ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਭਦੌੜ ਪਹੁੰਚੇ ਹਾਂ ਜੀ। ਤਿੰਨ ਤੁਹਾਡੇ ਵਾਸਤੇ ਵਹਿੜਾਂ ਸੂਈਆਂ ਸਵਾਈਆਂ ਲੈ ਕੇ ਆਏ ਆ ਤੇ ਚੰਗੇ ਰਿਕਾਰਡ ਵਾਲੀਆਂ, ਤਿੰਨੇ ਹੀ ਐਚ ਐਫ ਆਈਆਂ, ਠੀਕ ਆ ਜੀ। ਤੇ ਇੱਕ ਵੱਡੇ ਦੁੱਧ ਵਾਲੀ, ਉਹਦੇ ਬਾਰੇ ਪਹਿਲਾਂ ਗੱਲਬਾਤ ਕਰਾਂਗੇ ਤੇ ਦੋ ਜਿਹੋ ਜਿਹਾ ਦੁੱਧ ਆ ਪੁੱਛ ਕੇ ਦੱਸਾਂਗੇ। ਤਿੰਨੇ ਹੀ ਵਹਿੜਾਂ ਸੂਈਆਂ ਸਵਾਈਆਂ, ਤਿੰਨੇ ਹੀ ਪੂਰੇ ਕੋਕਾ ਪੀਸ ਆ ਜੀ। ਤੇ ਬਾਕੀ ਨੰਬਰ ਬਾਈ ਗੋਰੇ ਕੋਲੇ ਪਹੁੰਚੇ ਆ ਭਦੌੜ, ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਠੀਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ ਆ।
ਪਿੰਡ ਜੀ?
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤੱਪਾ ਤਹਿਸੀਲ ਆ।
ਹੂੰ
ਨਾਨਕਸਰ ਗੁਰਦੁਆਰੇ ਕੋਲ ਆਪਣਾ ਘਰ।
ਓਕੇ ਜੀ। ਤੇ ਅੱਜ ਆਪਾਂ ਗੋਰੇ ਕਿੰਨੇ ਨਗ ਦਿਖਾਉਣੇ ਵੀਰੇ?
ਅੱਜ ਆਪਾਂ ਚਾਰ ਦਿਖਾ ਦਾਂਗੇ, ਤਿੰਨ ਸੂਈਆਂ ਨੇ, ਇੱਕ ਤੋਕੜ ਗੱਭਣ।
ਅੱਛਾ, ਤੋਕੜ ਚਾਰ ਆ ਗਏ, ਇੱਕ ਤੋਕੜ ਗੱਭਣਾ ਹਨਾ।
ਹਾਂ।
ਤੇ ਗੋਰੇ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ ਵੀਰੇ, ਜਿਹੜੀ ਵੱਡੇ ਸਾਈਜ਼ ਦੀ ਆ, ਤੇ ਮੇਰੇ ਹਿਸਾਬ ਨਾਲ ਛੋਟੀ ਭੁੰਡੀ ਤਾਂ ਚੜ੍ਹਦੀ ਨਹੀਂ ਇਹ।
ਨਹੀਂ ਆਉਂਦੀ ਹਾਂ ਤੀਜੀ ਤੇ ਕੱਪੜੀ ਆਈ ਕੱਲ ਵੀ।
ਹਾਂ, ਵੱਡੀ ਵੱਡੇ ਸਾਈਜ਼ ਦੀ ਜੀ, ਵੱਡੀ ਬੈੜ। ਕਦੋਂ ਸੂਈ ਆ ਵੀਰੇ ਇਹ?
ਕੱਲ ਸੂਈ ਆ ਬਾਈ ਇਹ, ਆਹੀ ਟਾਈਮ ਤੇ ਆਈਡੀਆ ਆ।
ਕੱਲ ਸੂਈ ਆ ਇਸ ਟਾਈਮ ਤੇ। ਤੇ ਕਿੰਨਾ ਬੌਲਾ ਰੈਡੀ ਆ ਜਮਾਂ ਨੈਟ,
ਬੋਲ ਬਾਈ ਤੇਈ ਹੋਊ ਮੌਜ ਨਾਲ ਬਾਈ।
ਤੇ ਕਿੰਨਾ ਦੁੱਧ ਦੇ ਦੂਗੀ?
ਸਾਰੀ ਖਾਲੀ ਨਹੀਂ ਕਹਿੰਦੀ, ਥੱਲੇ ਵੀ ਛੱਡਤਾ ਸੀ ਕੁਛ।
ਹੂੰ
ਬੱਚੀ ਆ, ਬੱਚੇ ਨੂੰ ਕਿਉਂ ਨਹੀਂ ਪਿਆ ਤਾ ਸੀ ਬੱਚਾ।
ਬੱਚਾ ਮਗਰ। ਹਾਂ ਵੀਰੇ, ਕਿੰਨਾ ਹੁਣ ਇਹ ਥੱਲੇ ਤੇਈ ਕਿਲੋ ਦੇ ਕਿੰਨਾ ਦੇਊਗੇ?
ਜਿੱਥੋਂ ਲਈ ਆ ਉਹ ਤਾਂ ਪੰਜਾਹ ਦੀ ਕਹਿੰਦੇ ਚੋਇਆ, ਪਰ ਆਪਾਂ ਚਾਲੀ ਮੰਨ ਕੇ ਲਈ ਆ।
ਤੇ ਕਿਹੜਾ ਸੂਆ ਸੂਈ ਐ ਇਹ?
ਦੂਜਾ ਰੀਜਨ।
ਖੋਲੋ ਇਹਨੂੰ। ਤੇ ਸਾਈਜ਼ ਵਾਈਜ਼ ਵਾਲੀ ਫੁੱਲ, ਕੱਦ ਕਾਠ ਦਾ ਅੰਤ ਹੀ ਕੋਈ ਨਹੀਂ, ਵੱਡੀ ਰੇਲ ਗੱਡੀ ਦੇ ਇੰਜਣ ਜਿੱਡੀ ਬੈਠ ਪਈ ਆ, ਤੇ ਤਾਂ ਵੀ ਭਾਵੇਂ ਪੰਜਾਬੀ ਦੀ ਕਹਾਵਤ ਮੰਜਾ ਢਾਲੋ ਉੱਤੇ ਹਨਾ, ਚੌੜੀ ਸਮੀ ਪਲੀ ਵੀ।
ਬਹੁਤ ਵਧੀਆ।
ਆਹ ਦੇਖੋ ਜੀ, ਲੈ ਚੱਲੋ।
ਇਦੋਂ ਵੱਡੀ ਤਾਂ ਰੱਬ ਨਹੀਂ ਹੈ।
ਹੂੰ ਫੇਸ ਫੂਸ ਇੱਕ ਨੰਬਰ ਆਹ ਕਰੋ ਜੀ ਚੈੱਕ, ਕਮਾਲ ਹੋਈ ਪਈ ਆ। ਤੇ ਬਾਕੀ ਦਾ ਲੈਗ ਸਕੋਰ ਵਗੈਰਾ, ਬਾਡੀ ਸਟਰਕਚਰ ਪੂਰਾ ਵਧੀਆ ਹਨਾ।
ਇਹ ਖੜਦੀ ਖੁੜਦੀ ਦੇਖੋ ਨਹੀਂ ਵਰਦੀ
ਹੂੰ ਵੱਡੇ ਸਾਈਜ਼ ਦੀ ਹੈ ਜੀ। ਇਧਰੋਂ ਵੀ ਦਿਖਾਵਾਂਗੇ, ਦੂਜੀ ਸਾਈਡੋਂ ਵੀ ਦਿਖਾਵਾਂਗੇ। ਕਰੋ ਜੀ ਚੈੱਕ, ਕਰੋ ਦਰਸ਼ਨ, ਬੈਠ ਦਰਸ਼ਨੀ ਆ ਜੀ। ਤੇ ਚਵਾਈ ਦੇ ਵਿੱਚ ਹਜੇ ਚਾਰ ਘੰਟੇ ਬਾਕੀ ਪਈ ਆ।
ਇਹ ਦੇ ਕਿੰਨੇ ਪਿਆਰੇ।
ਦੁਪਹਿਰੇ ਆਪਾਂ ਦੋ ਵਜੇ ਵੀਡੀਓ ਬਣਾ ਰਹੇ ਹਾਂ, ਦੋ ਤੋਂ ਢਾਈ ਵਜੇ, ਠੀਕ ਹੈ ਜੀ। ਆਹ ਦੇਖੋ ਜੀ, ਤੁਸੀਂ ਬੱਚੀ ਕਰੋ ਚੈੱਕ, ਕਿਆ ਬਾਤ ਆ।
ਬਾਕੀ ਫੇਰ ਦੇਖ ਲਓ।
ਹੂੰ ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ, ਤੇ ਸਾਈਜ਼ ਵਾਈਜ਼ ਫੁੱਲ। ਲੈ ਚਲੋ ਜੀ।
ਬਾਕੀ ਸਮੀ ਦੀ ਬਹੁਤ ਆ।
ਸਾਂਭੀ ਵੀ ਕਿਸੇ ਨੇ ਪੂਰਾ ਘਰ ਖਵਾਇਆ ਹਨਾ।
ਆਹ ਦੇ ਐ ਨਹੀਂ ਲਿੱਸੀ ਨਹੀਂ ਬਾਹਰ ਦੀ ਗਾਂ, ਪਰ ਤੈਨੂੰ ਪਤਾ ਮੋਟੀ ਹੋਈ ਤੁਰੀ ਫਿਰਦੀ ਯਾਰ।
ਹੂੰ ਤੇ ਬਾਕੀ ਬੋਦੀਵਾਦੀ ਹੈਗੀ ਪਿਓਰ ਐਚ ਐਫ ਹਨਾ।
ਹਾਂ ਹਾਂ ਹਾਂ, ਰੀੜ ਬਹੁਤ ਆ।
ਲੈ ਚੱਲੋ ਜੀ। ਤੇ ਬਸ ਲੇਖੇ ਮੁੱਕੇ ਪਿਆ, ਮਿਲਕ ਵੇਨ ਨਾ ਰੱਸੇ ਵਰਗੀ ਦੋਨੇ ਪਾਸੇ ਆਉਂਦੀ ਆ, ਤੇ ਨਿੱਕੀਆਂ ਬੇਂਜਨਾਂ ਵੀ ਹਵਾਨਾ ਗੁੰਦਿਆ ਪਿਆ ਹਨਾ। ਆਹ ਦੇਖੋ ਜੀ, ਤੇ ਲੇਵਾ ਦੇਖੋ ਕਿੱਥੋਂ ਕਿੱਥੋਂ ਤੱਕ ਫਿਰਦਾਗਾ।
ਬਾਕੀ ਜਿੱਥੋਂ ਯਾਰ ਆਪੇ ਲਈ ਆ ਬੰਦੇ ਦੇ, ਕੋਈ ਭਈਆ ਨਹੀਂ ਰੱਖਿਆ ਦਾ।
ਹੂੰ ਅੱਛਾ, ਆਪ ਸਮਾਈ ਕਰਦਾ।
ਤਿੰਨ ਸੌ ਗਾਂ ਹੋਊ ਆਪ ਦੋਨੇ ਜੀ ਸਾਂਭਦੇ ਆ।
ਹੋ ਸਕਦਾ ਮੈਂ ਇੱਥੋਂ ਨਾ ਵੀਰੇ ਦਿਖਾਈ ਜਾਂਦੀ ਹੋਵੇ, ਬਹੁਤ ਵੱਡੀ ਬੈੜ ਹੈਗੀ, ਠੀਕ ਹੈ ਨਾ ਗੱਲ?
ਹਾਂ, ਨਹੀਂ ਵੀਡੀਓ ਤੇ ਯਾਰ ਥੋੜੀ ਜਿਹੀ ਛੋਟੀ ਲੱਗਦੀ ਆ, ਜੇ ਕੋਲੇ ਆ ਕੇ ਉਦੋਂ ਤਾਂ ਰੂਹ ਖੁਸ਼ ਕਰਦੀ।
ਹੂੰ ਰੂਹ ਵੱਡੀ, ਵੱਡੇ ਸਾਈਜ਼ ਦੀ ਆ। ਤੇ ਗੋਰੇ ਫਿਰ ਚਾਲੀ ਕਿਲੋ ਕਹਿ ਕੇ ਦੇਵਾਂਗੇ ਹਨਾ?
ਹਾਂ, ਚਾਲੀ ਕਹਿ ਕੇ ਦੇ ਦਾਂਗੇ, ਉਹ ਤਾਂ ਪੰਜਾਹ ਕਹਿੰਦੇ ਚੋਇਆ ਸੀ।
ਤੇ ਇਹਦੇ ਜਿਹੜੇ ਅੱਖਰ ਆ ਗਏ ਉਹ ਦੱਸਦੇ ਆ ਵੀ ਚਾਲੀ ਕਿਲੋ ਦੁੱਧ ਦੇ ਦੂਗੀ ਹਨਾ?
ਹਾਂ, ਵੀਹ ਤੋਂ ਬਾਹਰ ਤਾਂ ਹੁਣ ਸਟਾਰਟਿੰਗ ਆ ਬਈ, ਤਿੰਨ ਤੇ ਦੋ ਚਵਾਈਆਂ ਹੋ ਗਈਆਂ ਜੀ।
ਮਿਣ ਕੇ ਲੈ ਜਾ ਪਾਉਂਦੀ ਕੋਈ
ਹਾਂ ਹਾਂ, ਦੋ ਚਵਾਈਆਂ ਹੋ ਗਈਆਂ, ਸਵੇਰੇ ਸ਼ਾਮ ਦੀ ਹੋਣੀ ਆ।
ਤੇ ਮਾਰ ਦਿਓ ਫਿਰ ਦੋ ਦੋ ਧਾਰਾਂ ਵੀ।
ਹੂੰ
ਤੇ ਕਹਿਣਾ ਕਰਮ ਆਈ ਨੇ ਕੁਛ ਨਹੀਂ ਹਨਾ ਨੇ।
ਨੌ ਹੀ ਨਹੀਂ ਕੀ ਕਹਿਣਾ।
ਆਹ ਦੇਖੋ ਜੀ, ਨੰਬਰ ਇੱਕ ਧਾਰਾਂ, ਆਹ ਦੇਖੋ ਜੀ।
ਇਹਦੇ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ ਨਾ।
ਹੂੰ ਮਗਰ ਦੀ ਦਿਖਾਵਾਂਗੇ। ਆਹ ਦੇਖੋ ਕਰਮ ਵਾਲੀ ਦੀਆਂ ਧਾਰਾਂ, ਦੂਜਿਆਂ ਚੋਂ ਹੀ ਮਾਰਦੇ ਗੋਰੇ।
ਬਾਕੀ ਮਸ਼ੀਨ ਤੋਂ ਲੱਗੀ ਹੁੰਦੀ ਹੈ ਨਾ, ਆਪਾਂ ਤਾਂ ਹੱਥੀਂ ਚੋਲਣੀ।
ਤੂੰ ਨਹੀਂ ਹਨਾ ਗੋਰੇ, ਜਮਾ ਪੈਰ ਹੀ ਨਹੀਂ ਹਿਲਾਉਂਦੀ, ਮੱਝਾਂ ਵਾਂਗੂ ਪੈਰ ਗੱਡੀ ਖੜੀ। ਆਹ ਦੇਖੋ ਜੀ, ਕੋਈ ਚੁਰਲ ਚੁਰਲ ਨਹੀਂ, ਫੁੱਲ ਮੁੱਠੀ ਵਾਲਾ ਥਣ ਹਨਾ। ਆਹ ਦੇਖੋ ਜੀ, ਦੂਜਾ ਚੋਂ ਵੀ ਦਿਖਾ, ਠੀਕ ਆ। ਆਹ ਦੇਖੋ,
ਦੇ ਹੈਗਾ ਕੋਈ
ਨਾ ਨਾ ਨਾ, ਓਕੇ ਆ ਜਮਾ ਗੱਲਬਾਤ। ਆਹ ਦੇਖੋ, ਦੂਜਾ ਚੋਂ ਵੀ ਮਾਰੋ, ਕਰੋ ਜੀ ਚੈੱਕ।
ਦੇ ਲੋ ਦੀ ਮੋਟਰ ਚ ਨੀਚੇ ਆ।
ਹੂੰ ਆਹ ਦੇਖੋ, ਓਕੇ ਆ ਥੱਲੇ ਤੋਂ ਵੀਰੇ।
ਸਭ ਦਾ ਇੱਕ ਨੰਬਰ ਆ ਜਿਹਨੂੰ ਕਹਿੰਦੇ ਆ ਫਿਰ।
ਤੇ ਲੇਵਾ ਦਿਖਾਈ ਕੇ ਨਾ, ਆਹ ਦੇਖੋ ਜੀ, ਗੁੱਠਾਂ ਕਿੱਥੋਂ ਤੱਕ ਪਈਆਂ।
ਬਾਕੀ ਹੱਥੀ ਚਵਾਈ ਵਾਲੀ ਵੀ ਹੈਗੀ ਆ, ਮਸ਼ੀਨ ਵਾਲੀ ਵੀ ਹੈਗੀ ਆ।
ਹਾਂ, ਜਿਵੇਂ ਮਰਜ਼ੀ ਚੋਈ ਚੱਲੋ।
ਵੀ ਵਿੱਚ ਗਾਂਗਾ ਕਹਿੰਦੇ ਨੇ ਫਾਰਮ ਵਾਲੀਆਂ ਨਾ, ਹੱਥੀ ਚਵਾਈ ਘੱਟ ਹੁੰਦੀ ਆ।
ਹਾਂ ਵੀ ਜਿਵੇਂ ਨਹੀਂ, ਇਹ ਕਰਾਉਂਦੀ ਆ।
ਇਹ ਕਰਾਉਂਦੀ ਆ, ਦੋਨੇ ਪਾਸੇ ਬਹਿ ਕੇ ਕਰਾਉਂਦੀ, ਪੈਰ ਨਹੀਂ ਪੱਟੂ ਯਾਰ।
ਮਗਰ ਬੱਚਾ, ਕੱਲ ਦੀ ਸੂਈ ਵੀ, ਵੀਹ ਤੋਂ ਪਲੱਸ ਬੋਲਾ ਰੈਡੀ ਤੇ ਚਾਲੀ ਤੋਂ ਪਲੱਸ ਦੁੱਧ ਚੱਲਣ ਵਾਲੀ ਆ ਹਨਾ।
ਹਾਂ, ਦੇਊਗੀ ਬਾਈ, ਦੇਊਗੀ ਦੁੱਧ ਦੇਊਗੀ ਕਰਮ।
ਤੇ ਬਾਕੀ ਸ਼ਾਈਨਿੰਗ ਵਗੈਰਾ ਚਮਕਾਂ ਪਈ ਮਾਰਦੀ ਆ। ਤੇ ਗੋਰੇ ਫਿਰ ਇਹਦਾ ਰੇਟ ਕੀ ਆ ਵੀਰੇ?
ਇਹਦਾ ਯਾਰ ਰੇਟ ਆਪਾਂ ਨਾ ਫੋਨ ਤੇ ਕਰਾਂਗੇ ਕੱਲੀ ਤਾਂ, ਕਈ ਵਾਰੀ ਨਾ ਆਪਾਂ ਤੋਂ ਵਿਕਰੀ ਵਾਲਾ ਬੰਦਾ ਲੈ ਜਾਂਦਾ ਫੋਨ ਤੇ, ਗਾਂਹ ਵਾਲੇ ਨੇ ਵੀਡੀਓ।
ਹਾਂ, ਇਹ ਗਾਹਕ ਦੇ ਵੀ ਕੰਮ ਦੀ ਬੈੜ ਆ, ਫਾਰਮ ਦੇ ਕੰਮ ਦੀ ਬੈੜ ਆ ਹਨਾ।
ਹਾਂ, ਆਪਾਂ ਤਾਂ ਆਇਆ ਨਾ, ਆਪਾਂ ਤਾਂ ਯਾਰ ਦੋਸਤ ਮੁੰਡੇ ਨੇ ਦਿੱਤੀ ਆ, ਆਪਣਾ ਫਾਰਮ ਆ, ਯਾਰ ਮਿੱਤਰ ਸੀਗਾ ਮੁੰਡਾ ਜਿਹਨੇ ਲੈ ਦਿੱਤੀ ਆ।
ਠੀਕ ਹੈ ਜੀ।
ਲਿਹਾਜ਼ ਵਾਲੇ ਕਿੰਨੀ ਤੋਹਫਾ ਮਿਲਿਆ ਨਹੀਂ, ਐਂ ਤਾਂ ਕਿੱਥੇ ਮਿਲਣਾ ਸੀ।
ਨਹੀਂ, ਬਹੁਤ ਚੰਗੀ ਬੈੜ ਹੈ ਕਿਤੇ, ਮੁੱਲ ਫੋਨ ਤੇ ਰਹਿਣ ਵਾਲਾ ਚਾਲੀ ਤੋਂ ਪਲੱਸ। ਤੇ ਹੁਣ ਆਪਾਂ ਗੱਲ ਕਰ ਲਈਏ ਦੋ ਨੰਬਰ ਵੀਰੇ, ਕਦੋਂ ਸੂਈ ਆ?
ਹੂੰ ਇਹ ਪਰਸੋਂ ਤੇਈ ਤਰੀਕ ਨੂੰ ਕੱਚੀ ਬੈਠ ਸੂਪੀ ਸੀ ਯਾਰ। ਅੱਜ ਤਾਂ ਲੇਵਾ ਵਾਹਵਾ ਬਣਾਈ ਫਿਰਦੀ, ਉਦੋਂ ਤੱਕ ਕੁਛ ਵੀ ਨਹੀਂ ਸੀ ਆਪਣੇ ਕੋਲ, ਵੀਡੀਓ ਵੇਖ ਗਈ ਇਹਦੀ।
ਹਾਂ ਹਾਂ
ਬੱਚੀ ਨੂੰ ਜਾਣ ਦਿੱਤਾ ਇਹਨੇ।
ਬੱਛੀ ਬਹੁਤ ਵਧੀਆ ਹੈ ਨਾ ਮਗਰ।
ਹਾਂ, ਬੱਚੀ ਵਧੀਆ ਦਿੱਤੀ ਇਹਨੇ।
ਆਹ ਦੇਖੋ, ਬੱਛੀ ਦਿਖਾਵਾਂਗੇ, ਕਰੋ ਜੀ ਚੈੱਕ, ਠਾ ਕੇ ਦਿਖਾਓ।
ਬੱਚੀ ਠਾ ਕੇ ਦਿਖਾ ਦਿੰਦੇ ਹਾਂ। ਤੇਈ ਤਰੀਕ ਦੀ ਸੂਈ ਦੀ ਅੱਜ ਪੱਚੀ ਹੋ ਗਈ।
ਤੇ ਜਾਤ ਇਹਦੀ ਵੀ ਫੁੱਲ ਆ ਹਨਾ ਵੀਰੇ, ਜਾਤ ਫੁੱਲ, ਬਰੀਡ ਫੁੱਲ।
ਹਾਂ, ਇਹ ਦੁੱਧ ਦੀ ਮਾਰੀ ਪਈ ਆ, ਉਹਦਾ ਕਹਿੰਦੇ ਪੱਚੀ ਚੋਇਆ, ਆਪਾਂ ਵੀਹ ਮੰਨ ਕੇ ਦੇਵਾਂਗੇ।
ਆਹ ਦੇਖੋ ਬੱਛੀ, ਦੇਖੋ ਕੁਆਲਿਟੀ ਵਾਲੀ ਬੱਛੀ ਆ ਹਨਾ। ਓਕੇ, ਜਮਾ ਐਚ ਐਫ ਬੱਛੀ ਆ ਗਈ ਪਿਓਰ, ਡੱਬ ਡੁੱਬ ਪੂਰੇ। ਤੇ ਹਾਂਜੀ ਵੀਰੇ, ਇਹਦੀ ਕੀ ਡਿਮਾਂਡ ਆ ਗਈ ਵੀਰੇ?
ਇਹ ਪੈਂਹਠ ਦੇ ਦਾਂਗੇ ਯਾਰ,
ਪੈਂਹਠ ਦੀ। ਓਕੇ, ਤੇ ਮਾਨਤਾਨ ਹੋ ਜਾਊਗਾ ਮੌਕੇ ਤੇ?
ਪੈਂਹਠ। ਹਾਂਜੀ, ਲੇਵਾ ਇਹਦਾ ਵੀ ਮਾੜੀ ਜਿਹੀ ਭਾਲ ਕਰ ਗਈ ਇਹ।
ਓਕੇ ਓਕੇ, ਠੀਕ ਆ ਵੀਰੇ। ਤੇ ਖੋਲੋ ਇਹਨੂੰ। ਆਹ ਦੇਖੋ ਜੀ, ਥੱਲੇ ਤੋਂ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਚੰਗਾ ਤੇ ਗੁੱਠਾ ਗੱਠਾ ਪੂਰੀਆਂ ਵਧੀਆ। ਕਰੋ ਜੀ ਚੈੱਕ, ਕੁਆਲਿਟੀ ਠੀਕ ਆ ਹਨਾ ਗੋਰੇ?
ਵੱਡੀ ਆ, ਛੋਟੀ ਇਹ ਕੱਦ ਨੂੰ ਸਾਈਜ਼ ਵਧੀਆ ਬਾਈ ਛੋਟੀ ਬਸ ਖਾਣ ਪੀਣ ਨੂੰ ਬਹੁਤ ਖੁੱਲੀ ਆ ਇਹ ਹੋ ਜੂ ਰੱਖ ਵਧੀਆ।
ਓਕੇ ਜੀ। ਹੂੰ, ਨਹੀਂ ਠੀਕ ਆ, Okay okay okay. ਤੇ ਦੇਖੋ ਜੀ, ਤੇ ਗੁਰੇ ਕਿੰਨਾ ਬੋਲਾ ਰੈਡੀ ਆ ਵੀਰੇ ਥੱਲੇ?
ਇਹਦੇ ਤੇ ਹੋਊਗਾ ਤੇਰਾਂ ਕਿਲੋ ਬਾਈ।
ਤੇਰਾਂ ਕਿਲੋ।
ਹਾਂ, ਇਹ ਵੀਹ ਤੋਂ ਬਾਹਰ ਦੇ ਵੀਹ ਮੰਨ ਕੇ ਲੈ ਲਓ।
ਕਿੰਨਾ ਦੇ ਦੂਗੀ ਵੀਰੇ? ਤੇ ਕੀ ਡਿਮਾਂਡ ਆ ਗਈ ਇਹਦੀ?
ਇਹਦੀ ਡਿਮਾਂਡ ਪੈਂਹਠ ਹਜ਼ਾਰ ਰੁਪਏ ਕਰੀਏ ਬਾਈ ਆਪਾਂ।
ਮਾਰ ਦਿਓ ਧਾਰਾਂ ਫਿਰ ਦੋ ਦੋ।
ਆਪਣੇ ਗਾਂਆਂ ਸੀਲ ਸਾਰੀਆਂ ਹੋਣਗੀਆਂ।
ਓਕੇ ਜੀ, ਆਹ ਦੇਖੋ ਜੀ, ਧਾਰਾਂ ਕਰੋ ਚੈੱਕ, ਧਾਰਾ ਨੰਬਰ ਵਨ।
ਆ ਜਾਂਦੀ ਆ ਫਿਰੋਜ਼ਪੁਰ ਤੋਂ।
ਹਾਂਜੀ ਹਾਂਜੀ, ਚਵਾਈ ਮੋਟੀ ਪੂਰੀ ਸਾਫ ਸੁਥਰੀ, ਗੰਨੇ ਵਰਗੀ ਚਵਾਈ ਆ। ਦੂਜਾ ਜੋ ਮਾਰੋ ਵੀਰੇ, ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ। ਇਧਰਲੇ ਜੋ ਮਾਰ ਦੇ ਵੀਰੇ,
ਟੇਢੀ ਜਿਹੀ ਫੜ ਗਈ ਚੱਲ, ਮੈਂ ਜਿੱਥੇ ਖੜ ਗਈ ਉੱਥੇ ਹੀ ਖੜੀ।
ਸੀਲ ਠਾਊ। ਹੂੰ, ਓਕੇ ਆ ਜੀ, ਧਾਰਾ ਤਾਂ ਠੀਕ ਆ। ਮਗਰ ਤੋਂ ਕਰੋ ਚੈੱਕ।
ਚੱਕ ਪੁੱਤ ਫਿਰ।
ਦੇਖੋ ਜੀ, ਆ ਭਾਲਾ ਥੋੜੀ ਹੈ ਨਾ ਵੀਰੇ ਮਗਲੇ।
ਹਾਂ, ਮਾੜੀ ਜਿਹੀ ਭਾਲਾ ਉੱਪਰਲੇ ਥਾਂ ਤੇ ਪਈ।
ਹੂੰ, ਮਾਰੋ ਧਾਰਾ, ਦੁਬਾਰਾ ਮਾਰੋ।
ਹੁਣ ਸਿੱਧੀ ਖੜੀ ਆ।
ਆ ਨਲਕੇ ਵਰਗੀ ਚਵਾਈ ਹੈ, ਗੰਨੇ ਵਰਗਾ ਚੋਣਾ ਥੱਲਿਓ।
ਚਵਾਈ ਤਾਂ ਇੱਕ ਨੰਬਰ ਆ ਯਾਰ, ਤਿੰਨਾਂ ਬੈੜਾਂ ਸੁੱਕ ਨਾਲ।
ਠੀਕ ਆ। ਤੇ ਬੌਲਾ ਕਿੰਨਾ ਰੈਡੀ ਦੱਸਿਆ ਬਾਈ ਇਹ ਥੱਲੇ?
ਇਹਦਾ ਤਾਂ ਤੇਰਾਂ।
ਓਕੇ ਜੀ, ਠੀਕ ਆ ਵੀਰੇ। ਬਸ ਕੀ ਡਿਮਾਂਡ ਦੱਸੀ ਸੀ ਵੀਰੇ ਦੀ? ਦੁਬਾਰਾ ਫੇਰ ਦੱਸ ਦਿਓ।
ਇਹ ਪੈਂਹਠ ਦੇ ਦਾਂਗੇ ਬਾਈ ਆਪਾਂ,
ਪੈਂਹਠ ਦੀ ਮਾਨਤਾਨ ਹੋ ਜਾਊਗਾ।
ਕਰ ਦਾਂਗੇ ਬੱਚੀ ਮਗਰ।
ਓਕੇ, ਤੇ ਹੁਣ ਵੀਰੇ ਆਪਾਂ ਤਿੰਨ ਨੰਬਰ ਦੀ ਗੱਲ ਕਰ ਲਈਏ।
ਇਹ ਪਲੂਣ ਸੂਈ ਆ, ਚਾਰ ਦੰਦ ਆ ਵੀਰੇ ਮੂੰਹ ਚੌਕੀ ਆ।
ਹੂੰ, ਮਗਰ ਕੀ ਆ ਗਿਆ?
ਇਹਦੇ ਬੱਚਾ ਆ ਗਿਆ ਯਾਰ।
ਕਿੰਨਾ ਬੌਲਾ, ਕਦੋਂ ਸੂਈ ਆ?
ਇਹ ਵੀ ਰਾਤ ਸੂਈ ਆ।
ਹੂੰ,
ਇਹਦੀ ਮੰਨ ਕੇ ਚੱਲੋ ਹੋਊਗੀ ਪੰਦਰਾਂ ਕਿਲੋ ਬੌਲੀ ਬਾਈ ਹੁਣ।
ਪੰਦਰਾਂ ਕਿਲੋ ਬੌਲੀ ਰੈਡੀ।
ਹਾਂ, ਇਹ ਉਹ ਤੇ ਇਹ ਗਾਂਆਂ ਕੱਲ ਇਕੱਠੀਆਂ ਚੋਈਆਂ ਪਰਲੀਆਂ।
ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਜੇਰਾਂ ਜੂਰਾਂ ਤਿੰਨਾਂ ਦੀਆਂ ਕੰਪਲੀਟ ਆ?
ਹਾਂ, ਓਕੇ ਆ ਵੀਰੇ, ਓਕੇ ਆ।
ਓਕੇ ਜੀ।
ਆਪਣੇ ਆਦੇ ਮੋਬਾਈਲ 'ਚ ਵੀਡੀਓ ਬਣਾਈ ਦੀ ਹੈਗੀ ਆ ਯਾਰ, ਇੰਨਾ ਟਾਈਮ ਰੱਖੀ ਨਾ ਜਦ ਜੇ ਫਿਰ
ਹੂੰ, ਠੀਕ ਆ ਵੀਰੇ। ਬਾਕੀ ਇਹ ਪੂਰੀ ਸਪੇਸ ਤੇ ਥਣ ਲੱਗੇ ਵਿਆ ਤੇ ਫਿਟਿੰਗ ਵਾਲਾ ਲੇਵਾ ਗਾ, ਖੁੱਚਾਂ ਤੋਂ ਤਾਂ ਵਾਲਾ ਹਵਾਨਾ ਅੱਗੇ ਵੀ ਚੰਗਾ ਪਿਆ।
ਲੇਵਾ ਬਹੁਤ ਸੋਹਣਾ ਲੱਗਿਆ ਬੱਚੀ ਦਾ।
ਹੂੰ,
ਇਹਦਾ ਥੋੜਾ ਬੱਚਾ ਬਾਹਲਾ ਵੱਡਾ ਹੀ ਬੱਚੀ ਦਾ।
ਦੰਦ ਚਾਰ।
ਹਾਂ, ਦੰਦ ਚਾਰ।
ਓਕੇ ਜੀ, ਮੋੜ ਲਿਓ ਜੀ।
ਬੱਚਾ ਬਾਹਲਾ ਵੱਡਾ ਕਰਕੇ ਥੋੜਾ ਗੱਪ ਹੀ ਚਾਹੀਦੀ ਆ, ਖਾਂਦੀ ਪੀਂਦੀ ਫੁੱਲ ਆ।
ਹੂੰ, ਤੇ ਬਾਕੀ ਬਰੀਡ ਚੰਗੀ ਆ ਹਨਾ।
ਹਾਂ, ਬਰੀਡ ਬਹੁਤ ਚੰਗੀ ਆ।
ਹੂੰ, ਆ ਦੇਖੋ ਜੀ,
ਲੇਵਾ ਬਾਹਲਾ ਫਿਟਿੰਗ ਵਾਲਾ ਯਾਰ ਇਹਦਾ
ਨਹੀਂ ਹੈਗਾ ਵੀਰੇ ਲੇਵਾ ਇੱਕ ਨੰਬਰ ਆ। ਦੇਖੋ ਸੀਲ ਸਾਊ ਫੁੱਲ ਆ ਵੀਰੇ।
ਬਹੁਤ ਜ਼ਿਆਦਾ, ਮੂੰਹੋਂ ਵੀ ਚਾਰ ਦੰਦ ਆ ਇਹ।
ਹੂੰ, ਕੱਦ ਕਾਠ ਵੀ ਠੀਕ ਆ ਹਨਾ।
ਲੈ ਐਂ ਹੀ ਥੱਲੇ ਕੁਛ ਨਹੀਂ ਕਹਿੰਦੀ ਲੈ।
ਆ ਦੇਖੋ, ਚਲੋ ਮਾਰ ਦਿਓ ਇਹਦੀਆਂ ਵੀ ਦੋ ਦੋ ਧਾਰਾਂ। ਤੇ ਜਿਵੇਂ ਪਹਿਲਾਂ ਨਾ ਥਣ ਥੁਣ ਬਹੁਤ ਵਧੀਆ ਕੱਢਿਆ ਹਨਾ।
ਹਾਂ, ਥਣ ਤਾਂ ਫਿਰ ਬੱਚੀ ਨਾਲ।
ਆ ਦੇਖੋ ਜੀ, ਤੇ ਹਜੇ ਤਾਂ ਪੀਲਾ ਪਿਆ ਬੋਲਾ ਹਨਾ।
ਹੂੰ, ਆਪਾਂ ਇਹਦੇ ਨਿਆਣਾ ਲਾਉਂਦੇ ਹੁੰਦੇ, ਮਾੜਾ ਚੱਲ ਨਹੀਂ ਲਾਇਆ।
ਓਕੇ ਜੀ, ਧਾਰਾਂ ਧੂਰਾਂ ਇੱਕ ਨੰਬਰ, ਸਾਫ ਸੁਥਰਾ ਚੋਣ। ਆ ਦੇਖੋ,
ਇਹ ਤਾਂ ਡਰਦੀ ਹੈ ਕੋਈ।
ਆ ਦੇਖੋ ਜੀ, ਆਪਾਂ ਨਿਆਣਾ ਪਾ ਲਿਆ, ਸਾਫ ਸੁਥਰਾ ਚੋਣ ਆਗਾ। ਦੂਜਾ ਚੋਂ ਮਾਰ ਦੇ ਜੀ। ਤੇ ਥਣ ਬਹੁਤ ਵਧੀਆ ਕੱਢਿਆ ਨੇ ਵੀਰੇ ਹਨਾ। ਆ ਦੇਖੋ, ਮੂਹਰਲੇ ਚੋਂ ਮਾਰ ਦੇ।
ਹਾਂ, ਤਾਂ ਇੱਕ ਨੰਬਰ ਆ ਯਾਰ। ਆ ਵੀ
ਚਵਾਈ ਤਾਂ ਪੂਰੀ ਸਾਫ ਸੁਥਰੀ। ਓਕੇ ਜੀ,
ਹੁਣ ਮੋਟਾ ਹੀ ਬਾਹਲਾ ਯਾਰ,
ਓਕੇ ਜੀ, ਬਸ ਖੋਲ ਦਿਓ ਨਿਆਣਾ।
ਉਹੀ ਖਿੰਡਰੀ ਜਾਂਦੀ।
ਹੂੰ।
ਠੀਕ ਆ ਵੀਰੇ। ਗੋਰੇ, ਕਿੰਨਾ ਬੋਲਾ ਹੈਗਾ?
ਇਹਦੇ ਪੰਦਰਾਂ ਕਿਲੋ ਬੜਾ ਹੋਊ।
ਕਿੰਨੇ ਪੈਸੇ ਲੈਣੇ ਆ?
ਇਹ ਤਾਂ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।
ਪਝੱਤਰ ਹਜ਼ਾਰ ਰੁਪਇਆ ਹਨਾ?
ਹਾਂਜੀ।
ਤੇ ਦੁੱਧ ਕਿੰਨਾ ਕੁ ਦੇ ਦੂਗੇ?
ਇਹ ਵੀਹ ਤੋਂ ਪਾਰ ਦੇ ਦੂ ਵੀਰੇ।
ਵੀਹ ਤੋਂ ਪਾਰ। ਤੇ ਠੀਕ ਆ ਵੀਰੇ, ਨੰਬਰ ਫੇਰ ਬੋਲ ਦਿਓ।
ਬੱਚੀ ਦੀ ਨਸਲ ਬਹੁਤ ਆ। ਨੰਬਰ ਸਤਾਸੀ ਤੋਂ ਅਠਾਸੀ ਵੀਰੇ ਜ਼ੀਰੋ ਤਰਤਾਲੀ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਦੇ ਬਾਬਾ ਮਲਕੀਤ ਸਿੰਘ ਦਾ ਗੁਰਦੁਆਰਾ ਹਨਾ।
ਹਾਂ। ਹਾਂਜੀ।
ਤੇ ਵੀਰੇ ਤਿੰਨ ਬੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ, ਠੀਕ ਆ ਜੀ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਇਹਦੇ ਕਿੰਨ ਮਾਰ
ਅੱਛਾ, ਤੋਕੜ ਗੱਭਣ ਰਹਿ ਗਈ। ਹੂੰ, ਇਹਦੀ ਕੀ ਡਿਟੇਲ ਆ ਵੀਰੇ?
ਇਹ ਸੱਠ ਪੰਜ ਮਹੀਨੇ ਗੱਭਣ ਹੋ ਗਈ ਬਾਈ ਇਹ।
ਪੰਜ ਮਹੀਨੇ ਦੀ ਗੱਭਣ ਤੇ ਕਿੰਨਾ ਦੁੱਧ ਆ?
ਦੁੱਧ ਤੋਂ ਯਾਰ ਇਹ ਡਰਾਈ ਹੋ ਗਈ ਯਾਰ, ਚੋਣ ਦੀ ਘੋਲ ਕਰਕੇ।
ਹੂੰ, ਖੋਲੀ ਇਹਨੂੰ ਮਾੜੀ ਜੀ। ਆ ਦੇਖੋ ਜੀ, ਕ੍ਰਾਸ ਆ ਗਈ ਹੈ ਨਾ ਥੋੜੀ ਜੀ।
ਹਾਂ, ਠੰਡੀ ਸੀਲ ਬਹੁਤ ਆ।
ਹੁਣ ਥਣ ਤਾਂ ਚੈੱਕ ਕਰਾ ਦੂਗੀ।
ਹਾਂ, ਸੀਲ ਬਹੁਤ ਆ ਲੈ।
ਓਕੇ,
ਹੈ ਤਾਂ ਦੋ ਦੋ ਕਿਲੋ ਦੁੱਧ ਹੈਗਾ, ਆਪਾਂ ਨਾ ਮੰਨ ਕੇ ਦੇਵਾਂਗੇ।
ਖੋਲੋ ਖੋਲੋ ਇਹਨੂੰ, ਕਰੋ ਫੇਸ ਚੰਗਾ। ਸੂਆ ਦੂਜੇ ਵਾਸਤੇ ਗੱਭਣਾ ਵੀਰੇ।
ਹਾਂ,
ਠੀਕ ਹੈ ਜੀ, ਕਰੋ ਜੀ ਚੈੱਕ।
ਪਹਿਲੇ ਦਿਨ ਵੀਹ ਲੀਟਰ ਦੁੱਧ, ਹੁਣ ਵੀ ਅੱਠ ਨੌ ਕਿਲੋ ਦੁੱਧ ਦੀ ਯਾਰ। ਉਹ ਚੌ ਚੌਧਰੀ ਨੇ ਚੋਈ ਨਹੀਂ, ਕਹਿੰਦਾ ਇਹ ਕਿਹੜਾ ਦਿੰਦੀ ਹੋਣੀ ਆ।
ਹੂੰ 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 ਠੀਕ ਹੈ ਜੀ।
ਮੈਂ ਵੀ ਪੁੱਛਣਾ ਭੁੱਲ ਗਿਆ।
ਤੇ ਗੋਰੇ ਕੀ ਡਿਮਾਂਡ ਹੈ ਇਹਦੀ?
ਇਹ ਚਾਲੀ ਦੇ ਦਾਂਗੇ।
ਚਾਲੀ ਦੀ। ਠੀਕ ਹੈ ਵੀਰੇ,
ਤੇ ਉਹ ਬੱਚੀ ਦਾ ਥਣ ਦੇਖ ਲਾ ਹੁਣ।
ਠੀਕ ਹੈ ਵੀਰੇ। ਤੇ ਬਾਕੀ ਦੇ ਵੀਰੇ ਚਾਰ ਵਹਿੜਾਂ ਸੀ, ਚਾਰੇ ਤੁਹਾਨੂੰ ਦਿਖਾਤੀਆਂ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਹੂੰ ਦਿਸੀ ਜਾਂਦੀ ਹੈ ਵੀਰੇ।
ਬੱਚੀ ਕੋਲੇ ਕਰੀ ਮਾੜਾ ਬਾਈ ਮੇਰੇ ਕੋਲ।
ਤੇ ਬਾਕੀ ਦਾ ਧੰਨਵਾਦ ਜੀ।